ਮਜ਼ੇਦਾਰ ਪਹੇਲੀ। ਪਹਿਲੀ ਪਹੇਲੀ: ਰੱਬ ਖੇਤੀ ਅਨੋਖੀ, ਨਾ ਪੱਤਾ ਨਾ ਟਾਹਣੀਆਂ, ਨਾ ਬੀਜ ਬੀਜੇ, ਨਾ ਹਲ ਵਾਹੇ, ਨਾ ਫਲ ਉੱਗਦੇ ਹਨ, ਪਰ ਜਦੋਂ ਇਸ ਨੂੰ ਕੱਟਿਆ ਜਾਂਦਾ ਹੈ ਤਾਂ ਇਹ ਫਿਰ ਉੱਗ ਜਾਂਦੇ ਹਨ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਸਿਰ ਦੇ ਵਾਲ। ਦੂਸਰੀ ਪਹੇਲੀ: ਜਿੰਨੀ ਜ਼ਿਆਦਾ ਮੈਂ ਸੇਵਾ ਕਰਦਾ ਹਾਂ, ਓਨਾ ਹੀ ਘਟਦਾ ਜਾਂਦਾ ਹਾਂ। ਮੈਨੂੰ ਸਾਰੇ ਰੰਗ ਪਸੰਦ ਹਨ, ਨੀਲਾ, ਪੀਲਾ, ਚਿੱਟਾ। ਮੈਂ ਪਾਣੀ ਨਾਲ ਭੌਂਦਾ ਹਾਂ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਸਾਬਣ। ਤੀਸਰੀ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਸ ਦੇ ਕੱਟਣ ਤੇ ਲੋਕ ਗੀਤ ਗਾਉਣ ਲਈ ਮਜਬੂਰ ਹੋ ਜਾਂਦੇ ਹਨ? ਇਸ ਦਾ ਸਹੀ ਜਵਾਬ ਹੈ ਕੇਕ। ਚੌਥੀ ਪਹੇਲੀ: ਵਿਅਕਤੀ ਦੀ ਕਿਹੜੀ ਚੀਜ਼ ਹੈ ਜੋ ਹਮੇਸ਼ਾ ਗਿੱਲੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਜੀਭ। ਪੰਜਵੀਂ ਪਹੇਲੀ: ਦਿਨ ਮੈਂ ਮਰ ਜਾਂਦਾ ਹਾਂ, ਰਾਤ ਨੂੰ ਮੈਂ ਜੀ ਜੀ ਜਾਂਦਾ ਹਾਂ। ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਦੀਵਾ। ਛੇਵੀਂ ਪਹੇਲੀ: ਵੀਹ ਦਾ ਸਿਰ ਕੱਟਿਆ, ਨਾ ਕਿਸੇ ਨੂੰ ਮਾਰਾ, ਨਾ ਕਤਲ ਕੀਤਾ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਨਹੁੰ। ਸੱਤਵੀਂ ਪਹੇਲੀ: ਅਜਿਹਾ ਸ਼ਾਨਦਾਰ ਖਜ਼ਾਨਾ ਜਿਸ ਦਾ ਮਾਲਕ ਸਿਆਣਾ ਆਦਮੀ ਹੈ, ਦੋਨਾਂ ਹੱਥਾਂ ਨਾਲ ਲੁਟਾਉਂਦਾ, ਪਰ ਫਿਰ ਵੀ ਖਜ਼ਾਨਾ ਵੱਧਦਾ ਜਾਂਦਾ। ਇਸ ਦਾ ਸਹੀ ਜਵਾਬ ਹੈ ਗਿਆਨ ਦਾ ਖਜ਼ਾਨਾ। ਅੱਠਵੀਂ ਪਹੇਲੀ: ਉਹ ਕੀ ਚੀਜ਼ ਹੈ ਜਿਹੜੀ ਖੁਦ ਨਹੀਂ ਦੇਖ ਸਕਦੀ, ਪਰ ਦੂਜਿਆਂ ਨੂੰ ਰਸਤਾ ਦਿਖਾਉਂਦੀ ਹੈ? ਦੱਸੋ ਕੀ?
ਇਸ ਦਾ ਸਹੀ ਜਵਾਬ ਹੈ ਲਾਠੀ। ਨੌਵੀਂ ਪਹੇਲੀ, ਮੇਰਾ ਗਲਾ ਹੈ ਪਰ ਸਿਰ ਨਹੀਂ, ਬਾਂਹ ਹੈ ਪਰ ਹੱਥ ਨਹੀਂ, ਮੈਨੂੰ ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਕਮੀਜ਼। ਦਸਵੀਂ ਪਹੇਲੀ, ਅਜਿਹਾ ਕਿਹੜਾ ਫੁੱਲ ਹੈ ਜਿਹੜਾ ਪਾਣੀ ਵਿੱਚ ਉੱਗਦਾ ਹੈ ਪਰ ਪਾਣੀ ਵਿੱਚ ਨਹੀਂ ਰਹਿੰਦਾ? ਇਸ ਦਾ ਸਹੀ ਜਵਾਬ ਹੈ ਕਮਲ ਦਾ ਫੁੱਲ। ਗਿਆਰ੍ਹਵੀਂ ਪਹੇਲੀ, ਪਾਣੀ ਵਿੱਚ ਪੈਦਾ ਹੁੰਦਾ ਹਾਂ, ਪਾਣੀ ਵਿੱਚ ਹੀ ਮਰ ਜਾਂਦਾ ਹਾਂ, ਮੇਰਾ ਭੋਜਨ ਨਾਲ ਗਹਿਰਾ ਰਿਸ਼ਤਾ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਨਮਕ।